ਆਲ ਓਵਰ 5 ਮੀਟਰ ਗੇਂਜ਼ਾ ਕਾਟਨ ਦਾ 2x2 digital print AK Tex ਦਾ ਫੈਬਰਿਕ ਰਹੇਗਾ। ਦੁਪੱਟਾ ਮਸਲੀਨ ਦਾ 2.5 ਮੀਟਰ ਮਿਲੇਗਾ, ਡਿਜੀਟਲ ਪ੍ਰਿੰਟ ਵਾਲਾ। 1290 ਵਿੱਚ ਸੂਟ ਤੁਸੀਂ ਬਾਈ ਕਰ ਸਕਦੇ ਹੋ। ਬਹੁਤ ਹੀ ਜ਼ਿਆਦਾ ਸੋਹਣੇ ਫੈਬਰਿਕ ਵਾਲਾ ਇਹ ਸਟੱਫ ਆਇਆ ਹੋਇਆ। ਵਿਦਆਊਟ ਲਾਈਨਿੰਗ ਸਟਿਚ ਹੋ ਜਾਣਗੇ। ਫੈਬਰਿਕ ਬਹੁਤ ਹੀ ਅੱਛਾ ਇਹਨਾਂ ਸੂਟਾਂ ਦਾ। ਨੈਕਸਟ ਇਹ ਥ੍ਰੈਡ ਵਰਕ ਵਾਲਾ ਸੂਟ ਰਹੇਗਾ। 5 ਮੀਟਰ ਸੂਟ ਦੀ ਕੱਟ ਮਿਲੇਗੀ। ਆਲ ਓਵਰ ਸੂਟ ਰਹੇਗਾ ਥ੍ਰੈਡ ਵਰਕ ਦੇ ਨਾਲ। ਦੁਪੱਟਾ 2.25 ਮੀਟਰ, 1290 ਵਿੱਚ ਇਹ ਵੀ ਤੁਸੀਂ ਬਾਈ ਕਰ ਸਕਦੇ ਹੋ। ਪਿਓਰ ਕੈਮਰਿਕ ਕਾਟਨ ਦਾ ਰਹੇਗਾ, 3.5 ਮੀਟਰ ਵੱਡੇ ਪਣੇ ਦੇ ਵਿੱਚ। ਨੈਕ ਤੇ, ਘੇਰੇ ਤੇ ਵਰਕ ਮਿਲੇਗਾ, ਵੀ ਨੈਕ ਬਣਿਆ ਹੋਇਆ। ਨਾਲ ਤੁਹਾਨੂੰ ਮਸਲੀਨ ਦਾ ਦੁਪੱਟਾ 850 ਚ ਬਾਈ ਕਰ ਸਕਦੇ ਹੋ। ਕੈਮਰਿਕ ਕਾਟਨ ਦੀ ਸ਼ਰਟ ਰਹੇਗੀ 2.5 ਮੀਟਰ, ਨਾਲ ਕੈਮਰਿਕ ਕਾਟਨ ਦੀ ਬਾਟਮ ਤੇ ਵਰਕ ਮਿਲੇਗਾ। ਦੁਪੱਟਾ ਮਿਲੇਗਾ ਨਾ, ਦੁਪੱਟੇ ਤੇ ਵੀ ਵਰਕ ਮਿਲੇਗਾ। 850 ਵਿੱਚ ਬਾਈ ਕਰ ਸਕਦੇ ਹੋ। ਇਹਨਾਂ ਸੂਟਾਂ ਤੇ ਹੈਵੀ ਡਿਸਕਾਊਂਟ ਆ ਚੁੱਕਿਆ। ਪਿਓਰ ਬਰੋਕੇਡ ਦੀ ਸ਼ਰਟ ਰਹੇਗੀ 2.5 ਮੀਟਰ, ਇਸ ਦੇ ਨਾਲ ਚਨੂਨ ਕ੍ਰਸ਼ ਟਿਸ਼ੂ ਦੀ ਬਾਟਮ ਰਹੇਗੀ 2.5 ਮੀਟਰ ਹੈਂਡ ਪੇਂਟ ਵਾਲੀ। ਦੁਪੱਟਾ ਰਹੇਗਾ ਕ੍ਰਸ਼ ਐਂਡ ਚਨੂਨ ਦਾ ਹੈਂਡ ਪੇਂਟਡ 2.5 ਮੀਟਰ। ਇਹ 1190 ਵਿੱਚ ਤੁਸੀਂ ਬਾਈ ਕਰ ਸਕਦੇ ਹੋ। ਇਹਨਾਂ ਤੇ ਡਿਸਕਾਊਂਟ ਹੈ, ਸੇਲ ਆਈ ਹੋਈ ਇਹਨਾਂ ਸੂਟਾਂ ਤੇ। ਜਲਦੀ ਤੋਂ ਜਲਦੀ ਤੁਸੀਂ ਆਰਡਰ ਕਰ ਸਕਦੇ ਹੋ, ਲਿਮਟਿਡ ਸਟਾਕ ਹੈ। ਪਾਰਟੀ ਵੇਅਰ ਸੂਟ ਰਹਿਣਗੇ। ਬਨਾਰਸੀ ਔਰਗੈਂਜ਼ਾ ਸ਼ਰਟ ਰਹੇਗੀ, ਕਰੇਪ ਦੀ ਬਾਟਮ, ਚਨੂਨ ਦਾ ਦੁਪੱਟਾ। Full heavy party wear suit ਨੇ, 8775 ਚ ਬਾਈ ਕਰ ਸਕਦੇ ਹੋ। ਇਹ ਦਬਕਾ ਵਰਕ ਵਾਲਾ ਟਿਸ਼ੂ ਦਾ ਸ਼ਰਟ ਰਹੇਗਾ, ਕਰੇਪ ਦੀ ਬਾਟਮ ਰਹੇਗੀ, ਚਨੂਨ ਦਾ ਦੁਪੱਟਾ ਰਹੇਗਾ। ਲਿਮਟਿਡ ਸਟਾਕ ਆ। ਬਹੁਤ ਹੀ ਜ਼ਿਆਦਾ ਸੋਹਣੇ ਪਾਰਟੀ ਵੇਅਰ ਸੂਟ ਰੈਡੀ ਹੋਏ ਨੇ। ਇਹ ਦਬਕਾ ਵਰਕ ਟਿਸ਼ੂ ਦੀ ਸ਼ਰਟ ਰਹੇਗੀ, ਕਰੇਪ ਦੀ ਬਾਟਮ ਰਹੇਗੀ, ਚਨੂਨ ਦਾ ਦੁਪੱਟਾ ਰਹੇਗਾ। ਲਿਮਟਿਡ ਸਟਾਕ ਆ, ਪ੍ਰਾਈਸ ਅਪ ਮੈਂਸ਼ਨ ਆ। ਇਹ ਵੀ ਟਿਸ਼ੂ ਦੀ ਸ਼ਰਟ ਰਹੇਗੀ, ਕਰੇਪ ਦੀ ਬਾਟਮ ਰਹੇਗੀ, ਟਿਸ਼ੂ ਦਾ ਪ੍ਰਿੰਟ ਦੁਪੱਟਾ ਰਹੇਗਾ। ਸ਼ਰਟ ਰਹੇਗੀ 1.75 ਵੱਡੇ ਪਣੇ ਦੇ ਵਿੱਚ, ਬਾਟਮ ਰਹੇਗੀ 2 ਮੀਟਰ ਵੱਡੇ ਪਣੇ ਦੇ ਵਿੱਚ ਪਲੇਨ। ਫੁੱਲ ਸਾਈਜ਼ ਦਾ ਨੈਟ ਦਾ ਦੁਪੱਟਾ ਮਿਲੇਗਾ ਸੁਪਰ ਨੈਟ ਦਾ। ਪਿਓਰ ਮੈਚਿੰਗ ਕਾਟਨ ਦੇ ਸੂਟ ਰਹਿਣਗੇ। ਫੁੱਲ ਸਾਈਜ਼ 2.5 ਮੀਟਰ ਦਾ ਸੁਪਰ ਨੈਟ ਦਾ ਦੁਪੱਟਾ ਮਿਲੇਗਾ। 630 ਵਿੱਚ ਇਹ ਸੂਟ ਤੁਸੀਂ ਬਾਈ ਕਰ ਸਕਦੇ ਹੋ ਘਰ ਬੈਠੇ। ਜੋ ਵੀ ਤੁਹਾਨੂੰ ਇਸ ਵੀਡੀਓ ਵਿੱਚ ਸੂਟ ਪਸੰਦ ਆਏਗਾ, ਉਸ ਦਾ ਸਕਰੀਨਸ਼ਾਟ ਲੈ ਕੇ ਤੁਸੀਂ WhatsApp number ਆਪਣਾ ਮੈਂਸ਼ਨ ਆ, ਉਸ ਤੇ ਤੁਸੀਂ ਸੂਟ ਆਪਣਾ ਸੈਂਡ ਕਰਕੇ ਬਾਈ ਕਰ ਸਕਦੇ ਹੋ। ਇਹ 5 ਮੀਟਰ ਸੂਟ ਰਹੇਗਾ ਵਿਸਕੋਸ ਜਾਰਜਟ ਦਾ, digital print, hand work plus thread work ਹੋਇਆ। ਬਾਜੂ ਤੇ ਵਰਕ ਰਹੇਗਾ, ਬਾਟਮ ਤੇ ਵੀ ਵਰਕ ਆ। ਦੁਪੱਟਾ 2.25 ਮੀਟਰ ਟਾਈ ਡਾਈ ਰਹੇਗਾ, ਦੋਨੋਂ ਸਾਈਡ ਤੁਹਾਨੂੰ ਵਰਕ ਮਿਲੇਗਾ ਦੁਪੱਟੇ ਤੇ। 1290 ਚ ਬਾਈ ਕਰ ਸਕਦੇ ਹੋ।
ਇਹ ਵੀ 3.5 ਮੀਟਰ ਵੱਡੇ ਪਣੇ ਵਿੱਚ ਟੈਬੀ ਲਾਈਨਿੰਗ ਦਾ ਸੂਟ ਰਹੇਗਾ। ਨੈਕ ਤੇ ਵਰਕ ਮਿਲੇਗਾ, ਨਾਲ ਤੁਹਾਨੂੰ ਪ੍ਰਿੰਟਡ ਦੁਪੱਟਾ ਮਿਲੇਗਾ। ਟੈਬੀ ਲਾਈਨਿੰਗ ਡਿਜੀਟਲ ਪ੍ਰਿੰਟ ਦੁਪੱਟਾ ਰਹੇਗਾ। 760 ਦੇ ਵਿੱਚ ਬਾਈ ਕਰ ਸਕਦੇ ਹੋ। 2.5 metre cambric cotton digital print shirt ਰਹੇਗੀ, 2.5 ਮੀਟਰ ਬਾਟਮ ਰਹੇਗੀ, ਬਾਟਮ ਤੇ ਵਰਕ। ਦੁਪੱਟਾ ਸ਼ਿਫੋਨ ਦਾ 2.25 ਮੀਟਰ ਸਿੰਗਲ ਕਲਰ ਦੇ ਵਿੱਚ ਰਹੇਗਾ। 530 ਵਿੱਚ ਬਾਈ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। 3.5 ਮੀਟਰ ਵੱਡੇ ਪਣੇ ਵਿੱਚ ਔਰਗੈਂਜਾ ਸ਼ਿਮਰ ਦੀ ਫਰੋਕ ਸੂਟ ਰਹਿਣਗੇ, ਵਰਕ ਮਿਲੇਗਾ ਤੁਹਾਨੂੰ। 450 ਵਿੱਚ ਇਹ ਬਾਈ ਕਰ ਸਕਦੇ ਹੋ। ਨਿਊ ਕਲਰ ਆਪਾਂ ਐਡ ਕੀਤੇ ਨੇ ਔਰ ਡਿਜ਼ਾਈਨ। ਵੀਡੀਓ ਨੂੰ ਤੁਸੀਂ ਐਂਡ ਤੱਕ ਦੇਖਿਆ, ਉਸ ਦੇ ਲਈ ਬਹੁਤ ਬਹੁਤ ਧੰਨਵਾਦ ਜੀ।